ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ TV ਤੋਂ, ਤੇ ਇਸ ਟਾਈਮ ਤੁਸੀਂ ਜਿਹੜੀ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ ਸਟਾਰ TV ਵੱਲੋਂ, ਤੇ ਉਰੇ ਪੰਜਾਬ ਸਰਕਾਰ ਵੱਲੋਂ ਪੰਜਾਬ ਏ ਸ਼ਾਨ ਤੇ ਪੰਜਾਬ ਦੇ ਪੁੱਤਰ ਭਗਵੰਤ ਮਾਨ ਵੱਲੋਂ ਲਗਾਇਆ ਗਿਆ ਜਿਹੜਾ ਆਪ ਦੁਆਰੇ ਸਰਕਾਰੀ ਅਦਾਰੇ ਦੇ ਵਿੱਚ ਕੋਈ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਲੱਗੇ ਜਾ ਰਹੇ ਨੇ, ਉਹਦੇ ਵਿੱਚ ਤੁਹਾਡਾ ਜਿਹੜਾ ਨਿਪਟਾਰਾ ਹੋਏਗਾ। ਤੇ ਸਾਡੇ ਵਿੱਚ ਅਫਸਰ ਸਾਹਿਬਾਨ ਹੈਗੇ ਆ। ਤੇ ਕੀ ਮੈਡਮ, ਕੀ ਕਹਿਣਾ ਤੁਹਾਡਾ ਜੀ, ਸਰਕਾਰ ਵੱਲੋਂ ਕੀ ਤੁਹਾਨੂੰ ਦੇ ਰਹੇ ਜੀ?
ਸਰ, ਇੱਥੇ ਆਪਾਂ ਹਰ ਰੋਜ਼ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੈਂਪ ਕਰ ਰਹੇ ਆ, ਜਿਵੇਂ ਕਿ ਹਰ ਰੋਜ਼ 6 ਕੈਂਪ ਹੈ ਜਿਹੜੇ ਆਰਗੇਨਾਈਜ਼ ਕੀਤੇ ਜਾ ਰਹੇ ਆ। 4 ਕੈਂਪ ਜੋ ਸਵੇਰ ਦੇ ਟਾਈਮ ਤੇ 9:30 ਤੋਂ 12:30 ਅਤੇ ਸ਼ਾਮ ਦੇ ਕੈਂਪ ਜਿਹੜੇ 1:30 ਤੋਂ 4:30 ਵਜੇ ਤੱਕ ਆਰਗੇਨਾਈਜ਼ ਕੀਤੇ ਜਾ ਰਹੇ ਆ ਪੰਜਾਬ ਸਰਕਾਰ ਵੱਲੋਂ।
ਜੀ, ਤੇ ਉਹਦੇ ਵਿੱਚ ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ?
ਅਸੀਂ ਸਾਰੇ ਡਿਪਾਰਟਮੈਂਟਸ ਤੋਂ ਜੋ ਹੈ ਇਹਨਾਂ ਉਹਨਾਂ ਦੇ ਨੁਮਾਇੰਦੇ ਬਿਠਾਏ ਹੋਏ ਆ, ਜਿਵੇਂ ਕਿ ਕਿਸੇ ਦੀ ਬੁਢਾਪਾ ਪੈਨਸ਼ਨ ਦੀ ਦਿੱਕਤ ਹੋਵੇ, ਆਪਣਾ ਜਿਹੜੀ ਵਿਧਵਾ ਪੈਨਸ਼ਨ ਹੈ, ਬਰਥ ਸਰਟੀਫਿਕੇਟ, ਲੇਟ ਬਰਥ ਹੋ ਗਿਆ, ਮੈਰਿਜ ਸਰਟੀਫਿਕੇਟ, ਨੀਲੇ ਕਾਰਡਸ, ਹਰ ਤਰ੍ਹਾਂ ਦੀ ਪ੍ਰੋਬਲਮ ਲਈ ਅਸੀਂ ਇੱਥੇ ਹਰ ਡਿਪਾਰਟਮੈਂਟ ਤੋਂ ਜਿਹੜੇ ਆ ਬੰਦੇ ਆਏ ਗਏ ਆ।
ਜੀ, ਧੰਨਵਾਦ। ਸਾਹਿਬਾਨ ਸਾਡੇ ਵਿੱਚ ਮੌਜੂਦ ਹੈ। ਜੀ ਸਰ, ਕੀ ਨਾਮ ਹੈ ਜੀ?
ਲਖਵੀਰ ਸਿੰਘ, ਇੰਸਪੈਕਟਰ ਰੂਪਨਗਰ।
ਜੀ ਸਰ, ਤੇ ਅੱਜ ਤੁਸੀਂ ਜਿਹੜਾ ਕੈਂਪ ਲਾਣ ਆਏ ਹੋਏ ਲੋਹਗੜ੍ਹ ਫਿੱਡੇ ਦੇ ਵਿੱਚ, ਕੀ ਕੀ ਕਰਾ ਰਹੇ ਜੀ ਉੱਥੇ?
ਸਰਕਾਰ ਆਪਕੇ ਦੁਆਰ ਪ੍ਰੋਗਰਾਮ ਅਧੀਨ ਕੈਂਪ ਲਗਾਏ ਜਾ ਰਹੇ ਹਨ।
ਜੀ।
ਪਬਲਿਕ ਦੇ ਜੋ ਵੀ ਸਮੱਸਿਆ ਹੈ, ਇੱਥੇ ਬਹਿ ਕੇ ਸੁਣੀਆਂ ਜਾਂਦੀਆਂ ਹਨ।
ਜੀ।
ਕਾਫੀ ਸਾਰੀ ਸਮੱਸਿਆ ਤਾਂ ਮੌਕੇ 'ਤੇ ਹੱਲ ਕੀਤੀਆਂ ਜਾਂਦੀਆਂ ਹਨ। ਜਿਹੜੀ ਕੋਈ ਸਮੱਸਿਆ ਬੜੀ ਉਹ ਲਿਖ ਕੇ ਲੈਂਦੀ, ਤਾਂ ਕਿਸੇ ਦਾ ਟਾਈਮ 15 ਦਿਨ ਟਾਈਮ ਵੀ ਹੈਗਾ। ਜਿਹੜੀ ਮੌਕੇ 'ਤੇ ਜ਼ਿਆਦਾਤਰ ਸਮੱਸਿਆ ਹੱਲ ਕੀਤੀ ਜਾਂਦੀ।
ਜੀ, ਤੇ ਕੀ ਪਬਲਿਕ ਨੂੰ ਕੀ ਕਹਿਣਗੇ ਜਿਹੜੇ ਵੀਡੀਓ ਦੇਖਣਗੇ ਪਬਲਿਕ? ਆਮ ਕੀ ਹੁੰਦਾ, ਅਸੀਂ ਕੈਂਪ ਲਗਾ ਰਹੇ ਆ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੈਂਪ ਲਾ ਕੇ ਜਾਂਦੇ, ਲੇਕਿਨ ਪਬਲਿਕ ਨਹੀਂ ਆਉਂਦੀ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਕੈਂਪ ਹੈ 9:30 ਤੋਂ ਲੈ ਕੇ 12:30 ਤੱਕ ਚੱਲਦਾ ਹੈ ਮਾਰਨਿੰਗ ਦਾ ਜੀ।
ਜੀ।
ਇਹਦੇ ਵਿੱਚ ਪਬਲਿਕ ਆਉਂਦੀ ਹੈ, ਆਪਣੀਆਂ ਸਮੱਸਿਆ ਦੱਸਦੀ ਹੈ ਅਤੇ ਮੌਕੇ 'ਤੇ ਹੱਲ ਹੋ ਜਾਂਦਾ ਉਹਨਾਂ ਦਾ।
ਜੀ ਜੀ
ਪਬਲਿਕ ਦਾ ਬਹੁਤ ਰੁਝਾਨ ਹੈ ਇਸ ਕੰਮ ਦੇ ਵਿੱਚ। ਬਾਕੀ ਸ਼ਹਿਰ ਪਿੰਡ ਵਾਸੀਆਂ ਨੂੰ ਚਾਹੀਦੀ ਇੱਥੇ ਕੈਂਪ ਲੱਗਣਾ ਹੋਵੇ, ਉਹ ਰਾਤ ਨੂੰ ਆਪਣੇ ਅਨਾਉਂਸਮੈਂਟ ਕਰ ਦੇਵੇ ਤਾਂ ਕਿ ਪਬਲਿਕ ਜਾਗਰੂਕ ਹੋ ਸਕੇ।
ਜੀ ਜੀ, ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਸਰਕਾਰ ਵੱਲੋਂ ਜਿਹੜਾ ਦਿੱਤਾ ਜਾ ਰਿਹਾ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਜਿਹੜੇ ਕੈਂਪ ਲਗਾਏ ਜਾ ਰਹੇ ਆ, ਉਹਦੇ ਵਿੱਚ ਹਰ ਇੱਕ ਵਿਭਾਗ ਹੈ ਉਹ ਨਿਰੰਤਰ ਤਿਆਰ ਬੈਠਾ ਹੈ ਤੇ ਤੁਸੀਂ ਇਸ ਕੈਂਪ ਦੇ ਵਿੱਚ ਬਹੁਤ ਹੀ ਫਾਇਦਾ ਲੈ ਸਕਦੇ ਹੋ। ਬਹੁਤ ਹੀ ਜਲਦ ਇਹਦੇ ਵਿਭਾਗ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਉਹ ਨੋਟ ਕੀਤੀਆਂ ਜਾਂਦੀਆਂ ਔਰ ਸਰਕਾਰ ਵੱਲੋਂ ਦੱਸਿਆ ਜਾ ਰਿਹਾ। ਔਰ ਬਿਜਲੀ ਮੁਲਾਜ਼ਮ ਹੈ ਜਿਹੜੇ ਉਰੇ ਪਹੁੰਚੇ ਆ ਤੇ ਉਹ ਵੀ ਸਾਡੇ ਨਾਲ ਜੇਈ ਸਾਹਿਬ ਨੇ। ਜੇਈ ਸਾਹਿਬ, ਜਿਹੜੇ ਤੁਸੀਂ ਇਹ ਕੈਂਪ ਲਾਏ, ਇਹਦੇ ਵਿੱਚ ਕੀ ਕੀ ਜਿਹੜਾ ਨਿਪਟਾਰਾ ਕੀਤਾ ਜਾਂਦਾ?
ਇਹਦੇ ਵਿੱਚ ਅਸੀਂ ਨਾ ਜੀ ਲੋਕਾਂ ਦੀਆਂ ਸਮੱਸਿਆਵਾਂ ਸੁਣਨੀਆਂ ਵੀ ਕੀ ਕੀ ਸਮੱਸਿਆਵਾਂ ਹੈਗੀਆਂ।
ਜੀ।
ਕਿਸੇ ਨੂੰ ਕੋਈ ਘੱਟ ਬਿਜਲੀ ਮਿਲਦੀ ਹੈ ਆ, ਕੋਈ ਨਵਾਂ ਕਨੈਕਸ਼ਨ ਲੈਣਾ, ਲੋਡ 'ਚ ਵਾਧਾ ਕਰਨਾ, ਇੱਦਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਕਰਨ ਲਈ ਅਸੀਂ ਉਹਨਾਂ ਤੋਂ ਨਾ ਫਾਈਲਾਂ ਸਬਮਿਟ ਕਰਾਉਣੀਆਂ ਅਤੇ ਬਾਕੀ ਕੰਮ ਤਾਂ ਸਾਰਾ ਦਫ਼ਤਰ ਜਾ ਕੇ ਹੀ ਹੋਣਾ।
ਜੀ। ਜੀ। ਕਿਹੜੇ ਦਫ਼ਤਰ ਤੋਂ ਆਏ ਜੀ ਤੁਸੀਂ?
ਅਸੀਂ ਸਬ ਡਿਵੀਜ਼ਨ ਘਨੌਲੀ ਤੋਂ ਆਏ ਹੋਏ।
ਘਨੌਲੀ ਤੋਂ ਜੀ। Okay sir. ਤੇ ਤੁਸੀਂ ਦੇਖਿਆ ਜੀ, ਬਿਜਲੀ ਮਹਿਕਮਾ ਜਿਹੜਾ ਦਫ਼ਤਰ ਹੈ ਉਹ ਵੀ ਉਰੇ ਪਹੁੰਚੇ ਹੈ ਤੇ ਸਾਡੇ ਵਿੱਚ ਪੇਂਡੂ ਵਿਕਾਸ ਪੰਚਾਇਤ ਵਿਭਾਗ ਦੇ ਮੁਲਾਜ਼ਮ ਵੀ ਉਹ ਵੀ ਹੈਗੇ ਆ। ਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਕਿ ਜਿਹੜੇ BDO ਦਫ਼ਤਰ ਦੇ ਅੰਡਰ ਸਕੀਮਾਂ ਬਾਰੇ ਆ, ਉਹਨਾਂ ਦਾ ਲਾਭ ਲੈਣ ਵਾਸਤੇ ਲੋਕਾਂ ਨੂੰ ਵੱਧ ਤੋਂ ਵੱਧ ਦੱਸਿਆ ਜਾਂਦਾ ਹੈ।
ਜੀ।
ਜਿਵੇਂ ਕਿ ਸਕੀਮਾਂ ਆ ਗਈਆਂ PMAY, ਕੱਚੇ ਮਕਾਨਾਂ ਬਾਰੇ ਹੋ ਗਿਆ, ਆਜੀਵਿਕਾ ਸਕੀਮ ਸੈਲਫ ਹੈਲਪ ਗਰੁੱਪ ਬਾਰੇ ਲੋਕਾਂ ਨੂੰ ਕਰਿਆ ਜਾਂਦਾ, ਕੈਟਲ ਸ਼ੈੱਡ ਬਾਰੇ ਵੱਧ ਤੋਂ ਵੱਧ ਬਣਵਾ ਸਕਦੇ ਇਹਦੇ ਵਿੱਚ।
ਹੂੰ। ਜੀ। ਜੀ।
ਅਤੇ ਹੋਰ ਆਪਣੇ ਨਰੇਗਾ ਦੀਆਂ ਸਕੀਮਾਂ, ਨਰੇਗਾ ਦੇ ਅਧੀਨ ਆਉਂਦੇ ਹੋਰ ਕੰਮਾਂ ਬਾਰੇ ਵੱਧ ਤੋਂ ਵੱਧ ਦੱਸਿਆ ਜਾਊਗਾ ਲੋਕਾਂ ਨੂੰ ਅਤੇ ਉਹਨਾਂ ਦੇ ਮੁਸ਼ਕਿਲਾਂ ਜੋ ਪਹਿਲਾਂ ਇਸ ਨਾਲ ਜੁੜੇ ਉਹਨਾਂ ਦੀ ਮੁਸ਼ਕਿਲਾਂ ਦਾ ਹੱਲ ਕੀਤਾ ਜਾਊਗਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਇਹਦੇ ਵਿੱਚ।
ਜੀ। ਤੇ ਮਾਲ ਵਿਭਾਗ ਦੇ ਜਿਹੜੇ ਰੂਪਨਗਰ ਤੋਂ ਸਾਡੇ ਵਿੱਚ ਮੌਜੂਦ ਹੈ। ਤੇ ਸਰ, ਹਾਂ, ਤੁਹਾਡੇ ਅੰਦਰ ਕੀ ਕੀ ਜਿਹੜਾ ਡਿਪਾਰਟਮੈਂਟ ਆਉਂਦਾ ਜੀ?
ਮੇਰੇ ਸਰ, ਮੈਂ ਪਟਵਾਰੀ ਹਾਂ।
ਜੀ।
ਜਿਹੜਾ ਆਪਣਾ ਤਸਦੀਕ ਕਰਨੇ ਹੁੰਦੇ ਸਰਟੀਫਿਕੇਟ, ਜਿੱਦਾਂ ਆਪਣਾ ਜਾਤੀ ਦਾ ਹੋ ਗਿਆ, ਰਿਹਾਇਸ਼ੀ ਹੋ ਗਿਆ ਅਤੇ ਹੋਰ ਸਰਟੀਫਿਕੇਟ ਇਹੋ ਜਿਹੇ, ਜਿੱਦਾਂ ਸਾਡੇ ਕੋਲ ਪਿੰਡ ਤੋਂ ਬੰਦੇ ਦਫ਼ਤਰ ਆਉਂਦੇ ਸੀ, ਉਹ ਹੁਣ ਇੱਧਰ ਹੀ ਕਰਾ ਸਕਦੇ ਆ।
ਜੀ। ਹੂੰ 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 ਜੀ।
ਹੁਣ ਦਫ਼ਤਰ ਆਉਣ ਦੀ ਲੋੜ ਨਹੀਂ, ਆਪਾਂ ਪਿੰਡਾਂ 'ਚ ਕੈਂਪ ਲੱਗ ਰਿਹਾ, ਉੱਧਰ ਹੀ ਕਰ ਦਿੰਦੇ ਆ।
ਜੀ।
ਜਿਹੜੀ ਉਹਨਾਂ ਦੀ ਹੋਰ ਸਮੱਸਿਆ ਜਿਹੜੇ ਰਿਕਾਰਡ ਨਾਲ ਰਿਲੇਟਡ ਹੈ, ਆਪਾਂ ਨੋਟ ਕਰ ਲੈਂਦੇ ਹਾਂ ਉਹਨਾਂ ਦੀ, ਆਪਾਂ ਰਿਕਾਰਡ ਚੈੱਕ ਕਰਕੇ ਉਹਨਾਂ ਨੂੰ ਉਸ ਬਾਰੇ ਜਾਣੂ ਕਰਾ ਦਿੰਦੇ ਹਾਂ।
ਜੀ।
ਜਿਹੜਾ ਉਹਨਾਂ ਦਾ ਕਰਨ ਵਾਲਾ ਕੰਮ ਹੈ ਜਿਹੜਾ, ਉਹ ਦਫ਼ਤਰੀ ਕੁਝ ਕੰਮ ਹੋਣਾ ਨਾ, ਰਿਕਾਰਡ ਉੱਧਰ ਹੀ ਪਿਆ ਸਾਰਾ।
ਜੀ। ਜੀ, ਧੰਨਵਾਦ ਜੀ। ਤੇ ਤੁਸੀਂ ਦੇਖਿਆ ਜੀ, ਮਾਲ ਵਿਭਾਗ, ਪੇਂਡੂ ਵਿਕਾਸ ਵਿਭਾਗ, ਬਿਜਲੀ ਦਫ਼ਤਰ ਤੋਂ ਜਿਹੜੇ ਮੁਲਾਜ਼ਮ ਹੈ ਉਰੇ ਪਹੁੰਚੇ ਆ ਤੇ ਹੋਰ ਵੀ ਜਿਹੜੇ ਸਾਰੇ ਤਕਰੀਬਨ ਉਰੇ ਪਹੁੰਚੇ ਆ ਮੁਲਾਜ਼ਮ ਤੇ ਸਿਹਤ ਵਿਭਾਗ ਵੱਲੋਂ ਵੀ ਉਰੇ ਪਹੁੰਚੇ ਆ। ਜੀ ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਡਮ। ਹਾਂਜੀ ਸਰ।
ਜੀ, ਜਿਹੜਾ ਤੁਸੀਂ ਇਹ ਮਤਲਬ ਕੈਂਪ ਲਗਾਇਆ ਗਿਆ, ਇਹਦੇ ਵਿੱਚ ਕੀ ਕੀ ਸਹੂਲਤਾਂ ਦਿੱਤੀ ਜਾਂਦੀ ਹੈ ਤੁਹਾਡੇ ਵੱਲੋਂ?
ਇਹਦੇ ਵਿੱਚ ਸਰ ਜਿੱਦਾਂ ਹੈ ਕੋਈ ਡੈਥ ਬਰਥ ਵਾਲਾ ਕੋਈ ਕੰਮ ਹੈਗਾ ਆ, ਉਹ ਉਹਨਾਂ ਦਾ ਸੋਲਵ ਕੀਤਾ ਜਾਏਗਾ ਨਾ। ਇਸ ਤੋਂ ਇਲਾਵਾ ਜਿੱਦਾਂ ਕੋਈ ਵੀ ਆਯੁਸ਼ਮਾਨ ਕਾਰਡ ਨੇ, ਜੋ ਸਕੀਮ ਬਣਦੀ ਪਈ 5 ਲੱਖ ਵਾਲਾ ਕਾਰਡ, ਉਹ ਵੀ ਅਸੀਂ ਇੱਥੇ ਬਣਾ ਰਹੇ ਹੈਗੇ ਆ।
ਜੀ। ਇਹ ਉਹਦੇ ਵਿੱਚ ਕੀ ਕੀ ਜਿਹੜਾ ਡਾਕੂਮੈਂਟ ਚਾਹੀਦੇ ਆ ਤੁਹਾਨੂੰ?
ਉਹਦੇ ਵਿੱਚ ਸਰ ਇੱਦਾਂ ਜਿਨ੍ਹਾਂ ਦੀ BPL card ਹੋ ਗਈ, ਜਿੱਦਾਂ ਜਿਨ੍ਹਾਂ ਦੇ ਮਤਲਬ ਕਿ ਰਾਸ਼ਨ ਵਾਲੇ ਕਾਰਡ ਬਣੇ ਹੋਏ ਨੇ ਨਾ, ਉਹ ਬੈਨੀਫਿਸ਼ਰੀ ਹੁੰਦੇ ਆ, ਉਹ ਬਣਵਾ ਸਕਦੇ ਨੇ ਆਪਣਾ ਕਾਰਡ।
ਜੀ, ਤੇ ਮੈਡਮ, ਜਿੱਦਾਂ ਕਿ ਕਈਆਂ ਦੇ ਬੰਦੇ ਦੇ ਰਾਸ਼ਨ ਕਾਰਡ ਆ ਅਪਡੇਟ ਨਹੀਂ ਹੋਏ ਹੋਏ, ਉਹਦੇ ਬਾਰੇ?
ਉਹ ਸਰ ਉਹ ਉਹਨਾਂ ਡਿਪਾਰਟਮੈਂਟ ਨੂੰ ਪਤਾ ਹੋਏਗਾ, ਮੀਨਸ ਕਿ ਜਿੱਦਾਂ ਆਪਣੇ ਨਾਲ ਹੀ ਬੈਠੇ ਹੋਏ ਨੇ, ਸੋਲਵ ਕਰਨਗੇ ਸਾਡਾ ਇਸ਼ੂ ਆਪਣੇ Food supply department ਵਾਲੇ।
ਜੀ ਜੀ, okay. ਜੀ, ਦੇਖ ਰਹੇ ਹੋ ਸੁਵਿਧਾ ਕੇਂਦਰ, ਜਿਨ੍ਹਾਂ ਨੂੰ ਤੁਸੀਂ ਕਾਫੀ ਵੱਡੀ ਵੱਡੀ ਲਾਈਨਾਂ ਦੇ ਵਿੱਚ ਖੜਨਾ ਪੈਂਦਾ। ਅੱਜ ਸੁਵਿਧਾ ਕੇਂਦਰ ਵਾਲੇ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਆ ਪੰਜਾਬ ਸਰਕਾਰ ਵੱਲੋਂ, ਉਹ ਵੀ ਇਸ ਕੈਂਪ ਦੇ ਵਿੱਚ ਮੌਜੂਦ ਹੈ। ਤੇ ਵੀਰ ਜੀ, ਜਿਹੜਾ ਤੁਸੀਂ ਸੁਵਿਧਾ ਕੇਂਦਰ ਦੇ ਜਿਹੜੇ ਕੰਮ ਹੈ ਉਹ ਇੱਥੇ ਹੋ ਜਾਂਦੇ ਆ ਜੀ?
ਹਾਂਜੀ, ਕੋਈ ਵੀ ਤੁਸੀਂ SC certificate ਬਣਾਉਣਾ, BC certificate ਬਣਵਾਉਣਾ, ਮੈਰਿਜ ਦਾ ਸਰਟੀਫਿਕੇਟ ਬਣਵਾਉਣਾ, 44 ਸੇਵਾਵਾਂ ਹੈ ਜੀ ਇਹ ਭਗਵੰਤ ਮਾਨ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਵੀ, ਇਹ ਤੁਸੀਂ ਮਤਲਬ ਇੱਥੇ ਈਜ਼ੀਲੀ ਆ ਕੇ ਬਣਵਾ ਸਕਦੇ ਹੋ।
ਜੀ। ਜੀ। ਓਕੇ, ਧੰਨਵਾਦ ਜੀ।
ਹਾਂਜੀ।
ਤੇ ਬਹੁਤ ਵੱਡਾ ਉਪਰਾਲਾ ਸਰਕਾਰ ਦਾ ਵੀ ਤੇ ਜਿਹੜੇ ਸਟਾਫ ਮੈਂਬਰ ਹੈ ਉਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਹੈ। ਉਸ ਤੋਂ ਅਗਲੇ ਜਿਹੜੀ ਹੈ ਜਿਹੜੀ ਸਟਾਲ ਲੱਗੀ ਹੋਈ ਹੈ ਪਸ਼ੂ ਪਾਲਣ ਵਿਭਾਗ ਵੱਲੋਂ ਤੇ ਮਾਰਕੀਟ ਕਮੇਟੀ ਰੂਪਨਗਰ ਵੱਲੋਂ ਵੀ ਮੌਜੂਦ ਹੈ। ਹਾਂਜੀ ਵੀਰ ਜੀ, ਤੁਹਾਡੇ ਅੰਦਰ ਕੀ ਕੀ ਜਿਹੜਾ ਆਂਦਾ ਹੈ ਜੀ?
ਸਾਡਾ ਸਰ ਪਸ਼ੂ ਪਾਲਣ ਮਹਿਕਮਾ ਜੀ, ਜਿਵੇਂ ਕੋਈ ਵੀ ਸਾਡੇ ਲਾਇਕ ਕੰਪਲੇਂਟ ਹੈ ਕੋਈ ਵੈਕਸੀਨ ਵਗੈਰਾ ਦੀ, ਉਹ ਅਸੀਂ ਦੇਖਦੇ ਹਾਂ ਜੀ। ਕੋਈ ਵੀ।
ਜੀ ਜੀ ਸਰ।
ਮੰਡੀਕਰਨ ਬੋਰਡ ਆਉਂਦੇ ਜੀ ਉਹਦੇ ਵਿੱਚ ਆਪਣਾ ਫਲ ਸਬਜ਼ੀਆਂ ਹੋ ਗਈਆਂ ਅਤੇ ਅਨਾਜ ਦੇ ਖਰੀਦ ਵੇਚ ਅਤੇ ਮੰਡੀ ਮਾਰਕੀਟ ਕਮੇਟੀ ਉੱਤੇ ਆਪਣਾ ਡਾਟਾ ਕਲੈਕਟ ਕਰਦੀ ਹੈ, ਜਿੰਨਾ ਵੀ ਜੇ ਫਾਰਮ ਵਗੈਰਾ, ਅਤੇ ਉਹ ਮਾਰਕੀਟ ਕਮੇਟੀ ਥਰੂ ਇਸ਼ੂ ਹੁੰਦੇ ਆ।
ਜੀ। ਜੀ, ਤੇ ਜੀ ਸਰ, ਤੁਹਾਡੇ ਅੰਦਰ ਕੀ ਆਂਦਾ ਜੀ?
ਇਹ ਪੰਜਾਬ ਰੋਡ ਰੂਪਨਗਰ ਤੋਂ ਜੀ, ਟਰਾਂਸਪੋਰਟ ਦਾ ਮਹਿਕਮਾ ਜੀ।
ਜੀ, ਤੇ ਕੀ ਕੀ ਜਿਹੜੀ ਜਿਵੇਂ ਕਿ ਹੁਣ ਅੱਜ ਕੱਲ੍ਹ ਜਨਾਨੀਆਂ ਮਤਲਬ ਆਧਾਰ ਕਾਰਡ ਵਾਲੀਆਂ ਬਹੁਤ ਆਪਾਂ ਵੀਡੀਓ ਵੀ ਦੇਖਦੇ ਹਾਂ, ਬਾਲ ਕਟਾਈ ਮਤਲਬ ਬਾਲ ਪਟਾਈ ਵੀ ਹੁੰਦੀ ਹੈ ਉਹਨਾਂ ਦੀ, ਉਹਨਾਂ ਬਾਰੇ?
ਉਹ ਠੀਕ ਆ ਜੀ, ਜੋ ਸਰਕਾਰ ਨੇ ਸਬਸਿਡੀ ਦਿੱਤੀ ਹੈ ਜੀ, ਪਰ ਇਹ ਗਲਤ ਆ ਜੀ। ਇਹ ਜ਼ਿਆਦਾ ਬੈਨੀਫਿਟ ਹੋ ਰਿਹਾ ਜੀ ਜਿਹੜੇ ਸਰਵਿਸ ਕਰਦੇ ਆ ਲੇਡੀਜ਼ ਜੀ ਉਹਨੂੰ ਜੀ, ਕਿਉਂਕਿ ਉਹ ਜਿਹੜੇ ਪਿੰਡਾਂ ਵਾਲੀ ਪਬਲਿਕ ਆ, ਉਹ ਰੋਜ਼ ਤਾਂ ਜਾਣਾ ਨਹੀਂ, ਉਹਨਾਂ ਸਫ਼ਰ ਨਹੀਂ ਜੀ ਕਰਨਾ, ਉਹਨਾਂ ਨੂੰ ਕੋਈ ਇੰਨਾ ਜ਼ਿਆਦਾ ਉਹ ਨਹੀਂ ਹੈਗਾ।
ਹੂੰ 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 ਬਿਲਕੁਲ।
ਇਹ ਪਲੱਸ ਯਾਨੀ ਕਿ ਸਰਕਾਰ ਨੂੰ ਕਰਨਾ ਚਾਹੀਦਾ ਵੀ ਅੱਧਾ ਕਿਰਾਇਆ ਕਰ ਦਿੰਦੇ, ਜਾਂ ਜਿੱਕਣਾ ਬਾਦਲ ਸਾਹਿਬ ਨੇ 60 ਸਾਲ ਤੋਂ ਉੱਪਰ ਵਾਲੀਆਂ ਲੇਡੀਜ਼ ਦਾ ਉਹ ਬਣਾਇਆ ਪਤਾ ਕਾਰਡ ਬਣਾਏ ਵੇ ਦੇ, ਕਾਰਡ ਬਣਨੇ ਚਾਹੀਦੇ ਆ। ਆਧਾਰ ਕਾਰਡ ਡੁਪਲੀਕੇਟ ਬਹੁਤ ਆ ਰਿਹਾ ਜੀ, ਕਿਉਂਕਿ ਇਹ ਪ੍ਰਿੰਟ ਆਈ ਜਿੱਥੇ ਮਰਜ਼ੀ ਕਢਾ ਲਓ ਕੈਫੇ ਤੋਂ ਜੀ, 50 ਰੁਪਏ ਦੇ ਕੇ ਨਿਕਲਿਆ।
ਬਿਲਕੁਲ ਜੀ, ਬਿਲਕੁਲ।
ਅਗਲੇ ਬਾਹਰ ਦੇ ਰਹਿਣੇ ਵਾਲੇ ਆਊਟ ਆਫ ਸਟੇਟ ਦੇ ਵੀ ਉਰੇ ਦਾ ਆਧਾਰ ਕਾਰਡ ਬਣਾਈ।
ਜੀ, ਧੰਨਵਾਦ ਜੀ। ਤੇ ਤੁਸੀਂ ਦੇਖਿਆ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਡੀਆਂ ਵੱਡੀਆਂ ਅਦਾਰੇ ਅੱਜ ਦਿੱਤੇ ਜਾ ਰਹੇ, ਬਹੁਤ ਵਧੀਆ ਇਹ ਉਪਰਾਲਾ ਹੈ ਕਿ ਤੁਸੀਂ ਆਪਣੇ ਪਿੰਡਾਂ ਵਿੱਚ ਜਾ ਕੇ ਹੀ, ਜਿੱਥੇ ਕਿ ਤੁਹਾਨੂੰ ਬਹੁਤ ਵੱਡਾ ਬਾਹਰ ਜਾ ਕੇ ਟਾਈਮ ਵੀ ਖਰਾਬ ਕਰਨਾ ਪੈਂਦਾ ਸੀ, ਦਿਹਾੜੀਆਂ ਭਰਨੀਆਂ ਪੈਂਦੀਆਂ ਸੀ ਔਰ ਪੈਸੇ ਦੀ ਜਿਹੜੀ ਬਰਬਾਦੀ ਹੈ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਜਿਹੜਾ ਇਹ ਵੱਡਾ ਫਾਇਦਾ ਦਿੱਤਾ ਜਾ ਰਿਹਾ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਨੇ ਕਿਰਪਾਲ ਸਿੰਘ ਲੋਹਗੜ੍ਹ।